ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਰੂਪ ਸਾਧ ਸੰਗਤ ਜੀ, ਚੱਲ ਰਹੀ ਲੜੀਵਾਰ ਜਨਮ ਕਥਾ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀ ਦੀ, ਜੋ ਭਾਈ ਬਾਲਾ ਜੀ ਖਡੂਰ ਸਾਹਿਬ ਵਿਖੇ ਸਰਵਣ ਕਰਵਾ ਰਹੇ ਹਨ, ਜਿਸ ਵਿੱਚ ਆਪ ਜੀ ਨੇ ਸਰਵਣ ਕੀਤਾ ਸੀ ਮਾਤਾ ਸੁਲੱਖਣੀ ਜੀ ਦਾ ਪ੍ਰਸੰਗ। ਧੰਨ ਗੁਰੂ ਨਾਨਕ ਦੇਵ ਮਹਾਰਾਜ ਜੀ ਜਿੱਥੇ ਮੋਦੀ ਖਾਨੇ ਵਿੱਚ ਰੁੱਝੇ ਹੋਏ ਹਨ, ਉੱਥੇ ਨਾਲ ਪਰਮੇਸ਼ਰ ਨਾਲ ਲਿਵ ਸੁਰਤੀ ਜੁੜੀ ਹੋਈ ਹੈ। ਜ਼ਿਆਦਾ ਧਿਆਨ ਪਰਮੇਸ਼ਰ ਵੱਲ, ਬਾਕੀ ਮੋਦੀ ਖਾਨੇ ਦੇ ਕੰਮਕਾਰ ਵੱਲ, ਅਤੇ ਘਰ ਆਉਣਾ ਮੁਸਾਫਰਾਂ ਦੀ ਤਰ੍ਹਾਂ, ਰਾਤ ਰਹਿ ਕੇ ਫਿਰ ਸਵਾਰ ਸਵੇਰੇ ਹੀ ਕੰਮ 'ਤੇ ਚਲੇ ਜਾਣਾ। ਇਸ ਤਰ੍ਹਾਂ ਮਾਤਾ ਸੁਲੱਖਣੀ ਜੀ ਦੇ ਮਨ ਵਿੱਚ ਆਇਆ ਕਿ ਮੇਰੇ ਪਤੀ ਦੇਵ ਗ੍ਰਸਤੀ ਜੀਵਨ ਦੇ ਵਿੱਚ ਘੱਟ ਧਿਆਨ ਦਿੰਦੇ ਹਨ। ਸੋ ਇਸ ਤਰ੍ਹਾਂ ਮਨ ਵਿੱਚ ਸਵਾਲ ਲੈ ਕੇ, ਥੋੜ੍ਹਾ ਜਿਹਾ ਕ੍ਰੋਧ ਲੈ ਕੇ ਬੇਬੇ ਨਾਨਕ ਜੀ ਦੇ ਪਾਸ ਜਾ ਕੇ ਮਾਤਾ ਸੁਲੱਖਣੀ ਜੀ ਨੇ ਆਪਣੇ ਮਨ ਦੀ ਬਿਰਥਾ ਸਾਰੀ ਕਹੀ ਅਤੇ ਬੇਬੇ ਨਾਨਕੀ ਜੀ ਨੇ ਸਮਝਾਉਣਾ ਕੀਤਾ ਅਤੇ ਨਾਲ ਹੀ ਭਾਈ ਮੂਲ ਚੰਦ ਜੀ, ਜੋ ਧੰਨ ਗੁਰੂ ਨਾਨਕ ਦੇਵ ਮਹਾਰਾਜ ਜੀ ਦੇ ਸਹੁਰਾ ਸਾਹਿਬ ਹਨ, ਉਹ ਵੀ ਭਰੇ ਪੀਤੇ ਆਏ, ਕਿਉਂਕਿ ਆਪਣੀ ਬੱਚੀ ਦੇ, ਧੀ ਦੇ ਜਦੋਂ ਅੱਖਰਾਂ ਵਿੱਚੋਂ ਅੱਥਰੂ ਗਿਰਦੇ ਹਨ ਤਾਂ ਮਾਂ ਬਾਪ ਦਾ ਹਿਰਦਾ ਵਲੂੰਧਰਿਆ ਜਾਂਦਾ ਹੈ। ਸੋ ਹਿਰਦਾ ਵਲੂੰਧਰਾ ਗਿਆ ਭਾਈ ਮੂਲ ਚੰਦ ਦਾ, ਉਹਨਾਂ ਨੇ ਵੀ ਉਲਾਂਭਾ ਭਾਈਆ ਜੈ ਰਾਮ ਜੀ ਨੂੰ ਦਿੱਤਾ। ਅਤੇ ਕੁਛ ਦਿਨਾਂ ਬਾਅਦ ਚੰਦੋ ਰਾਣੀ, ਜੋ ਗੁਰੂ ਸਾਹਿਬ ਜੀ ਦੀ ਸੱਸ ਸੀ, ਉਹ ਵੀ ਆਈ ਹੈ। ਉਸਨੇ ਵੀ ਆਪਣੀ ਧੀ ਦਾ ਹਾਲ ਚਾਲ ਪੁੱਛਿਆ। ਅੱਗੋਂ ਮਾਤਾ ਸੁਲੱਖਣੀ ਜੀ ਨੇ ਉਹੀ ਮਨ ਦੀਆਂ ਗੱਲਾਂ ਗੁੱਸੇ ਭਰੀਆਂ ਦੱਸੀਆਂ ਕਿ ਧੰਨ ਗੁਰੂ ਨਾਨਕ ਦੇਵ ਮਹਾਰਾਜ ਜੀ ਆਉਂਦੇ ਨੇ, ਮੁਸਾਫਰਾਂ ਦੀ ਤਰ੍ਹਾਂ ਰਾਤ ਰਹਿੰਦੇ ਨੇ, ਫਿਰ ਆਪਣੇ ਕੰਮ ਵੱਲ ਧਿਆਨ ਦੇ ਕੇ ਚਲੇ ਜਾਂਦੇ ਨੇ। ਸੋ ਇਸ ਤਰ੍ਹਾਂ ਮਨ ਦਾ ਗੁੱਸਾ ਚੰਦੋ ਰਾਣੀ ਨੇ ਵੀ ਬੇਬੇ ਨਾਨਕੀ ਜੀ ਪਾਸ ਦੱਸਣਾ ਕੀਤਾ ਅਤੇ ਬੇਬੇ ਨਾਨਕੀ ਜੀ ਨੇ ਸਮਝਾਇਆ ਕਿ ਤੁਸੀਂ ਮਾਸੀ ਜੀ ਸਮਝਾਉਣਾ ਕਰੋ ਆਪਣੀ ਬੇਟੀ ਨੂੰ ਕਿ ਗੁਰੂ ਸਾਹਿਬ ਜੀ ਨੂੰ ਸੇਵਾ ਦੇ ਨਾਲ ਹੀ ਖੁਸ਼ ਕੀਤਾ ਜਾ ਸਕਦਾ ਹੈ, ਹੋਰ ਕਿਸੇ ਤਰੀਕੇ ਨਾਲ ਉਹਨਾਂ ਨੂੰ ਖੁਸ਼ ਨਹੀਂ ਕੀਤਾ ਜਾ ਸਕਦਾ। ਮੇਰਾ ਪੂਰਨ ਤੌਰ 'ਤੇ ਭਰੋਸਾ ਹੈ ਕਿ ਉਹ ਪਰਮੇਸ਼ਰ ਦਾ ਸਰੂਪ ਹਨ ਅਤੇ ਜੇ ਕੁਛ ਲੈਣਾ ਹੈ ਤਾਂ ਉਹਨਾਂ ਦੀ ਸੇਵਾ ਕਰਨੀ ਪਏਗੀ, ਨਿਮਰਤਾ ਧਾਰਨੀ ਕਰਨੀ ਪਏਗੀ। ਉਹ ਸਾਰੀਆਂ ਗੱਲਾਂ ਮਾਸੀ ਚੰਦੋ ਰਾਣੀ ਨੂੰ ਸਮਝਾ ਦਿੱਤੀਆਂ ਅਤੇ ਮਾਸੀ ਜੀ ਨੇ ਆਪਣੀ ਬੇਟੀ ਨੂੰ ਸਮਝਾਈਆਂ। ਸੋ ਇਸ ਤਰ੍ਹਾਂ ਮਾਤਾ ਸੁਲੱਖਣੀ ਜੀ ਦਾ ਜੋ ਸੰਵਾਦ ਸੀ, ਵਾਰਤਾਲਾਪ, ਗੱਲਬਾਤ, ਉਹ ਸਮਾਪਤ ਹੋ ਚੁੱਕੀ ਹੈ। ਦੱਸਣਾ ਕੀਤਾ ਧੰਨ ਭਾਈ ਬਾਲਾ ਜੀ ਨੇ, ਸੱਚੇ ਪਾਤਸ਼ਾਹ ਜੀ, ਜੋ ਅੱਜ ਅੱਗੇ ਪ੍ਰਸੰਗ ਆ ਰਿਹਾ ਹੈ ਉਹ ਬੇਬੇ ਨਾਨਕੀ ਜੀ ਦਾ ਸੰਵਾਦ ਹੈ ਕਿ ਕਿਸ ਤਰ੍ਹਾਂ ਸੱਚੇ ਪਾਤਸ਼ਾਹ ਜੀ ਦੇ ਚਰਨਾਂ ਵਿੱਚ ਬੇਨਤੀ ਕਰਕੇ ਵੱਡੇ ਭੈਣ ਹੋਣ ਦੇ ਨਾਤੇ ਕੁਛ ਗ੍ਰਸਤ ਜੀਵਨ ਦੀਆਂ ਗੱਲਾਂ ਬਾਤਾਂ ਕਰਦੇ ਨੇ। ਉਹ ਪ੍ਰਸੰਗ ਆ ਰਿਹਾ। ਸੱਚੇ ਪਾਤਸ਼ਾਹ ਜੀ, ਆਪਾਂ ਸਾਰੇ ਰਲ ਮਿਲ ਕੇ ਗੁਰੂ ਪਾਤਸ਼ਾਹ ਜੀ ਦਾ ਪ੍ਰਸੰਗ ਸਰਵਣ ਕਰਦੇ ਹਾਂ। ਅਤੇ ਦੀਵਾਨ ਸਜਿਆ ਹੋਇਆ ਹੈ। ਧੰਨ ਗੁਰੂ ਅੰਗਦ ਦੇਵ ਮਹਾਰਾਜ ਜੀ ਸੱਚੇ ਪਾਤਸ਼ਾਹ ਜੀ ਬਿਰਾਜਮਾਨ ਹਨ ਉੱਚੀ ਜਗ੍ਹਾ ਤਖਤ 'ਤੇ, ਅਤੇ ਨਾਲ ਹੀ ਧੰਨ ਬਾਬਾ ਬੁੱਢਾ ਜੀ ਉਹ ਵੀ ਬਿਰਾਜਮਾਨ ਨੇ, ਉੱਚੀ ਜਗ੍ਹਾ 'ਤੇ ਆਸਣ 'ਤੇ ਬਿਰਾਜਮਾਨ ਨੇ, ਅਤੇ ਨਾਲ ਹੀ ਗੁਰੂ ਅਮਰਦਾਸ ਮਹਾਰਾਜ ਜੀ ਉਹ ਵੀ ਬਿਰਾਜਮਾਨ ਨੇ, ਅਤੇ ਨਾਲ ਹੀ ਭਾਈ ਬਾਲਾ ਜੀ ਉਹ ਵੀ ਆਸਣ ਵਿਛਾਇਆ ਉਸ 'ਤੇ ਬਿਰਾਜਮਾਨ ਨੇ। ਹੋਰ ਬੇਅੰਤ ਗੁਰੂ ਦੇ ਪਿਆਰੇ ਸਿੱਖ ਧੰਨ ਭਾਈ ਪਾਰੋ ਜੀ, ਜੁਲਕਾ ਜੀ, ਧਿੰਗਾ ਜੀ, ਭਾਈ ਜੀਵਾ ਜੀ ਜਿਹੜੇ ਗੁਰੂ ਸਾਹਿਬ ਜੀ ਦਾ ਲੰਗਰ ਸਜਾਉਂਦੇ ਸਨ, ਅਤੇ ਨਾਲ ਹੀ ਬੈਠੇ ਨੇ ਭਾਈ ਪੈੜਾ ਮੋਖਾ ਜੀ ਲਿਖਾਰੀ, ਆਪਣੀ ਸਾਰੀ ਸਮੱਗਰੀ ਲੈ ਕੇ, ਕਾਗਜ਼ ਕਲਮ ਦਵਾਤ ਲੈ ਕੇ ਹਾਜ਼ਰ ਬੈਠੇ ਨੇ ਕਿ ਜੋ ਵੀ ਉਚਾਰਨ ਕਰਨਗੇ ਧੰਨ ਭਾਈ ਬਾਲਾ ਜੀ ਉਹ ਮੈਂ ਸਾਰਾ ਲਿਖਦਾ ਰਹਾਂਗਾ। ਸੋ ਉਹ ਵੀ ਹਾਜ਼ਰ ਬੈਠੇ ਨੇ। ਸਾਹਮਣੇ ਗੁਰੂ ਦੀਆਂ ਸਿੱਖ ਸੰਗਤਾਂ, ਮਾਤਾਵਾਂ, ਭੈਣਾਂ, ਵੀਰ, ਬੱਚੇ, ਬਜ਼ੁਰਗ ਸਭ ਹਾਜ਼ਰ ਨੇ ਭਰੇ ਦੀਵਾਨ ਵਿੱਚ। ਅਤੇ ਧੰਨ ਭਾਈ ਬਾਲਾ ਜੀ ਨੇ ਹੱਥ ਬੰਨ੍ਹ ਕੇ ਧੰਨ ਗੁਰੂ ਅੰਗਦ ਦੇਵ ਮਹਾਰਾਜ ਜੀ ਨੂੰ ਬੇਨਤੀ ਕੀਤੀ ਕਿ ਸੱਚੇ ਪਾਤਸ਼ਾਹ ਜੀ, ਆਪ ਜੀ ਕਿਰਪਾ ਕਰੋ ਕਿ ਦਾਸ ਧੰਨ ਗੁਰੂ ਨਾਨਕ ਦੇਵ ਮਹਾਰਾਜ ਜੀ ਦੀ ਚੱਲ ਰਹੀ ਜਨਮ ਕਥਾ ਸੁਣਾਉਣੀ ਆਰੰਭ ਕਰੇ। ਧੰਨ ਗੁਰੂ ਅੰਗਦ ਦੇਵ ਮਹਾਰਾਜ ਜੀ ਨੇ ਇਸ਼ਾਰਾ ਕੀਤਾ ਕਿ ਧੰਨ ਭਾਈ ਬਾਲਾ ਜੀ, ਆਪ ਜੀ ਕਿਰਪਾ ਕਰੋ, ਮੇਰੇ ਗੁਰੂ ਨਾਨਕ ਸਾਹਿਬ ਜੀ ਦੀ ਜਨਮ ਕਥਾ ਆਪ ਜੀ ਸਰਵਣ ਕਰਾਓ। ਸਤਿਗੁਰੂ ਜੀ ਵੱਲੋਂ ਇਸ਼ਾਰਾ ਪਾ ਕੇ ਧੰਨ ਭਾਈ ਬਾਲਾ ਜੀ ਕਹਿਣ ਲੱਗੇ ਕਿ ਹੇ ਸਤਿਗੁਰੂ ਜੀ, ਆਪ ਜੀ ਪਿਛਲੀ ਲੜੀ ਸਰਵਣ ਕੀਤੀ ਹੈ ਮਾਤਾ ਸੁਲੱਖਣੀ ਦਾ ਪ੍ਰਸੰਗ, ਤੇ ਅੱਜ ਜੋ ਪ੍ਰਸੰਗ ਆ ਰਿਹਾ ਹੈ ਉਹ ਬੇਬੇ ਨਾਨਕੀ ਜੀ ਦੀ ਗੱਲਬਾਤ ਹੈ, ਸੰਵਾਦ ਹੈ। ਸੋ ਕਹਿਣ ਲੱਗੇ ਕਿ ਹੇ ਸਤਿਗੁਰੂ ਜੀ, ਜਦੋਂ ਇੱਕ ਦਿਨ ਗੁਰੂ ਜੀ ਬੇਬੇ ਨਾਨਕੀ ਜੀ ਦੇ ਘਰ ਆਏ ਤਾਂ ਬੇਬੇ ਜੀ ਦੀ ਕਹਿਣ ਲੱਗੇ ਕਿ ਅੱਜ ਬੜੀ ਕਿਰਪਾ ਕੀਤੀ ਹੈ, ਮੈਨੂੰ ਚਿਰਾਂ ਦੀ ਲਾਲਸਾ ਸੀ, ਦਰਸ਼ਨ ਦੇ ਕੇ ਨਿਹਾਲ ਕੀਤਾ ਹੈ। ਗੁਰੂ ਜੀ ਨੇ ਬੇਬੇ ਨਾਨਕ ਜੀ ਦੇ ਚਰਨਾਂ 'ਤੇ ਚਰਨ ਬੰਦਨਾ ਕੀਤੀ, ਨਮਸਕਾਰ ਕੀਤੀ, ਆਸ਼ੀਰਵਾਦ ਲਿਆ ਤੇ ਗੁਰੂ ਜੀ ਨੇ ਕਿਹਾ, ਅਸੀਂ ਤਾਂ ਤੁਹਾਡੇ ਦਾਸ ਹਾਂ, ਤੁਸੀਂ ਸਾਡੇ ਵੱਡੇ ਹੋ, ਤੁਸੀਂ ਜਦੋਂ ਮਨ ਵਿੱਚ ਯਾਦ ਕੀਤਾ ਅਸੀਂ ਉਦੋਂ ਹੀ ਆ ਕੇ ਹਾਜ਼ਰ ਹੋਏ ਹਾਂ, ਔਰ ਫੇਰ ਵੀ ਜਦੋਂ ਕਹੋਗੇ ਅਸੀਂ ਤੁਰੰਤ ਆਇਆ ਜਾ ਆਇਆ ਕਰਾਂਗੇ। ਅਸੀਂ ਤੁਹਾਡੇ ਸਦੀਵੀ ਆਗਿਆਕਾਰੀ ਹਾਂ, ਕਿਉਂਕਿ ਤੁਸੀਂ ਉਮਰੋਂ ਵੱਡੇ ਹੋ, ਅਰੇ ਸਾਰਾ ਪ੍ਰਤਾਪ ਵੀ ਆਪ ਜੀ ਦਾ ਹੀ ਹੈ। ਬੇਬੇ ਜੀ ਨੇ ਕਿਹਾ ਕਿ ਤੁਸੀਂ ਇਹ ਗੱਲਾਂ ਅਣਜਾਣਾਂ ਨੂੰ ਦੱਸੋ, ਤੁਸੀਂ ਤਾਂ ਸੰਸਾਰ ਨੂੰ ਤਾਰਨ ਲਈ ਆਏ ਹੋ, ਮੈਨੂੰ ਕਿਉਂ ਭਰਮਾਉਂਦੇ ਹੋ? ਗੁਰੂ ਜੀ ਨੇ ਕਿਹਾ, ਭੈਣ ਜੀ, ਤੁਹਾਡੇ ਪਰ ਉਸ ਕਰਤਾਰ ਦੀ ਬੜੀ ਕਿਰਪਾ ਹੈ। ਜਿ ਜਦ ਬੇਬੇ ਨਾਨਕੀ ਜੀ ਨੇ ਭਰਾਤਾ ਨੂੰ ਪ੍ਰਸੰਨਤਾ ਵਿੱਚ ਦੇਖਿਆ ਤਾਂ ਕਹਿਣ ਲੱਗੀ, ਭਰਾ ਜੀ, ਮੇਰੀ ਇੱਕ ਬੇਨਤੀ ਹੈ, ਜੇ ਹੁਕਮ ਕਰੋ ਤਾਂ ਕਹਾਂ। ਤਾਂ ਗੁਰੂ ਜੀ ਨੇ ਕਿਹਾ ਕਿ ਜੋ ਤੁਹਾਡੀ ਇੱਛਾ ਹੈ ਕਹੋ, ਮੈਂ ਤੁਹਾਡੇ ਅਨੁਸਾਰੀ ਹਾਂ, ਕਦੇ ਤੁਹਾਡਾ ਵਾਕ ਨਹੀਂ ਮੋੜ ਸਕਦਾ। ਇਹ ਸੁਣ ਬੇਬੇ ਨਾਨਕੀ ਜੀ ਨੇ ਕਿਹਾ ਕਿ ਭਲੇ ਫੁੱਲ ਦੀ ਲੜਕੀ ਦਾ ਐਸੀ ਜੋ ਭਲੇ ਕੁੱਲ ਦੀ ਲੜਕੀ ਦਾ ਤੁਸੀਂ ਸਨਮਾਨ ਨਹੀਂ ਕਰਦੇ, ਜੋ ਜੋ ਤੁਹਾਡੇ ਘਰ ਮੇਰੀ ਭਰਜਾਈ ਸੁਲੱਖਣੀ ਜੀ ਆਈ ਹੈ, ਮੈਂ ਉਹਦਾ ਜ਼ਿਕਰ ਕਰ ਰਹੀ ਹਾਂ, ਤੁਸੀਂ ਸਨਮਾਨ ਨਹੀਂ ਕਰਦੇ, ਜਿਸ 'ਤੇ ਉਹਨਾਂ ਦੇ ਮਾਤਾ ਪਿਤਾ ਕਠੋਰ ਬਚਨ ਗੁੱਸੇ ਵਾਲੇ ਬੋਲਦੇ ਹਨ।
ਫਿਰ ਉਹਨਾਂ ਅੱਗੇ ਸਾਨੂੰ ਕੋਈ ਉੱਤਰ ਨਹੀਂ ਆਉਂਦਾ ਅਤੇ ਲੱਜਿਆ ਸਾਨੂੰ ਸ਼ਰਮ ਆਉਂਦੀ ਹੈ। ਗੁਰੂ ਜੀ ਨੇ ਕਿਹਾ ਕਿ ਉਹ ਕਿਹੜੀ ਗੱਲੋਂ ਰੰਜ ਰੰਜ ਰਹਿੰਦੀ ਹੈ, ਗੁੱਸਾ ਕਰਦੀ ਹੈ, ਮਨ ਵਿੱਚ ਗੁੱਸਾ ਭਾਵ ਹੈ, ਉਸ ਪਾਸ ਹਰ ਪ੍ਰਕਾਰ ਦੇ ਸੁੱਖ ਮੌਜੂਦ ਹਨ। ਬੇਬੇ ਜੀ ਨੇ ਕਿਹਾ, ਕੰਤ ਨ ਬੋਲਤ ਤੀਆ ਸੋ ਅਵਰ ਪਦਾਰਥ ਪਾਸ, ਰੰਚਕ ਸੁਖ ਨੈ ਦੇ ਅਰ ਸਰਬ ਬਿਨ ਤੰਦੁਲ ਤੁਖ ਰਾਜ। ਜੇਕਰ ਇਸਤਰੀ ਨਾਲ ਕੰਤ ਨਾ ਬੋਲੇ ਤਾਂ ਉਸ ਨੂੰ ਸਾਰੇ ਪਦਾਰਥ ਇਸ ਤਰ੍ਹਾਂ ਨਿਸਫਲ ਭਾਸਦੇ ਹਨ ਜਿਵੇਂ ਚਾਵਲ ਤੋਂ ਬਿਨਾਂ ਤੁਖ ਦਾ ਬੂਟਾ, ਭਾਵ ਚਾਵਲਾਂ ਦਾ ਬੂਟਾ ਹੁੰਦਾ ਹੈ। ਗੁਰੂ ਜੀ ਨੇ ਕਿਹਾ, ਜੋ ਕੁਝ ਤੁਸੀਂ ਆਗਿਆ ਕਰੋਗੇ ਮੈਂ ਮੰਨਣ ਨੂੰ ਤਿਆਰ ਹਾਂ। ਤੁਸੀਂ ਸਾਡੇ ਵੱਡੇ ਹੋ, ਤੁਹਾਡਾ ਵਚਨ ਮੋੜਿਆ ਨਹੀਂ ਜਾ ਸਕਦਾ। ਹੁਣ ਤੁਸੀਂ ਕੋਈ ਹੋਰ ਬਿਰਤਾਂਤ ਸੁਣਾਓ। ਬੇਬੇ ਕਹਿਣ ਲੱਗੀ, ਹੇ ਭਰਾਤਾ ਜੀ, ਮੇਰੀ ਇਹ ਤੀਬਰ ਇੱਛਾ ਹੈ ਕਿ ਤੁਹਾਡੇ ਪੁੱਤਰ ਦਾ ਦਰਸ਼ਨ ਕਰਕੇ ਮੈਂ ਆਨੰਦ ਹੋਵਾਂ। ਗੁਰੂ ਜੀ ਕਿਹਾ, ਤੁਹਾਡਾ ਮਨੋਰਥ ਕਰਤਾਰ ਪੂਰਾ ਕਰੇਗਾ। ਇਹ ਕਹਿ ਕੇ ਚਲੇ ਆਏ। ਬੇਬੇ ਜੀ ਬੜੀ ਪ੍ਰਸੰਨ ਹੋਈ ਅਤੇ ਵਿਚਾਰਨ ਲੱਗੀ ਕਿ ਅੱਗੇ ਤਾਂ ਸਾਰੇ ਬਕਸ ਵਾਕ ਸੱਚ ਹੁੰਦੇ ਆਏ ਹਨ ਅਤੇ ਇਹ ਵੀ ਜ਼ਰੂਰ ਸੱਚ ਹੋਵੇਗਾ। ਇੰਨੇ ਨੂੰ ਕੀ ਹੋਇਆ, ਸਤਿਗੁਰੂ ਜੀ ਉਸੇ ਦਿਨ ਤੋਂ ਹੱਟੀ ਅਰ ਰਾਤ ਨੂੰ ਘਰ ਰਹਿਣ ਲੱਗੇ, ਪਰ ਹੱਟੀ ਦੀ ਕਾਰ ਉਸੇ ਪ੍ਰਕਾਰ ਚਲਾਉਂਦੇ ਰਹੇ। ਕਈ ਲੋਕ ਜੋ ਈਰਖਾਲੂ ਸਨ, ਉਹਨਾਂ ਵਿੱਚੋਂ ਕਿਸੇ ਇੱਕ ਨੇ ਨਵਾਬ ਦੌਲਤ ਪਾਸ, ਜੋ ਨਵਾਬ ਦੌਲਤ ਖਾਨ ਸੀ, ਉਸਦੇ ਪਾਸ ਜਾ ਕੇ ਫਿਰ ਚੁਗਲੀ ਜਾ ਕੀਤੀ। ਕਿਹਾ ਕਿ ਮੋਦੀ ਅੰਨ੍ਹੇਵਾਹ ਧਨ ਲੁਟਾਈ ਜਾ ਰਿਹਾ ਹੈ, ਜੇ ਉਹ ਨੱਸ ਗਿਆ ਤਾਂ ਮਗਰੋਂ ਕੀ ਲਵੋਗੇ? ਇਸ ਤਰ੍ਹਾਂ ਨਿੰਦਕ ਨਿੰਦਿਆ ਕਰੀ ਗਿਆ। ਨਵਾਬ ਨੇ ਸੁਣ ਕੇ ਉਸੇ ਵੇਲੇ ਲੇਖਾ ਲੈਣ ਲਈ ਹੁਕਮ ਦਿੱਤਾ।
ਤਾਂ ਲੇਖਾ ਕਰਨ ਪਰ ਗੁਰੂ ਜੀ ਦਾ ਹੀ ਵਾਧਾ ਨਿਕਲਿਆ, ਜਿਸ ਤੇ ਚੁਗਲ ਨਿੰਦਕ ਸ਼ਰਮਿੰਦੇ ਹੋਏ। ਇਸ ਵੇਲੇ ਸ੍ਰੀ ਗੁਰੂ ਅੰਗਦ ਸਾਹਿਬ ਜੀ ਪਾਸ ਜੋ ਹੋਰ ਸਰੋਤੇ ਸਨ, ਉਹਨਾਂ ਨੇ ਪ੍ਰਸ਼ਨ ਕੀਤਾ ਕਿ ਜਦ ਗੁਰੂ ਜੀ ਹਰੇਕ ਨੂੰ ਅੰਨ ਧਨ ਦਿੰਦੇ ਸਨ ਤਾਂ ਚੁਗਲਾਂ ਨੇ ਚੁਗਲੀ ਕਿਉਂ ਕੀਤੀ? ਇਸ ਪਰ ਭਾਈ ਬਾਲਾ ਜੀ ਨੇ ਕਿਹਾ ਕਿ ਗੁਰੂ ਜੀ ਫਲ ਵਾਲੇ ਬਿਰਛ ਦੀ ਨਿਆਈਂ ਸਭ ਨਾਲ ਸਮ ਵਰਤਦੇ ਹਨ। ਜਿਵੇਂ ਰਾਹੀ ਧੁੱਪ ਦਾ ਘਬਰਾਇਆ ਦਰੱਖਤ ਦੀ ਛਾਇਆ ਹੇਠ ਆਰਾਮ ਪਾ ਕੇ ਭੀਂ 'ਤੇ ਇੱਟਾਂ ਵੱਟੇ ਮਾਰਦਾ ਹੈ ਅਤੇ ਸੱਪ ਦੁੱਧ ਪੀ ਕੇ ਡੰਗ ਮਾਰਨੋਂ ਨਹੀਂ ਟਲਦਾ, ਇਸੇ ਪ੍ਰਕਾਰ ਸਤਿਗੁਰਾਂ ਤੋਂ ਵਰ ਪਾ ਕੇ ਚੁਗਲ ਚੁਗਲੀ ਕਰਨੋਂ ਨਹੀਂ ਸਨ ਟਲੇ। ਭਾਈ ਬਾਲਾ ਜੀ ਕਹਿੰਦੇ ਹਨ, ਸਤਿਗੁਰੂ ਜੀ, ਜਦ ਗੁਰੂ ਜੀ ਆਪਣੇ ਘਰ ਆਉਣ ਲੱਗ ਪਏ, ਕਿਉਂਕਿ ਪ੍ਰਸੰਗ ਹੈ ਸ੍ਰੀ ਚੰਦ ਜੀ ਦਾ ਜਨਮ, ਤਾਂ ਸੁਲੱਖਣੀ ਜੀ ਨੇ ਬੇਬੇ ਨਾਨਕੀ ਜੀ ਦੀ ਸਿੱਖਿਆ ਅਨੁਸਾਰ ਪਤੀ ਜੀ ਦੀ ਸੇਵਾ ਤਨ ਮਨ ਨਾਲ ਕਰਨੀ ਆਰੰਭ ਕੀਤੀ। ਜਦ ਗੁਰੂ ਜੀ ਘਰ ਆਉਂਦੇ ਤਾਂ ਟਹਿਲਣਾ ਵਾਂਗ ਆਪਣੇ ਹੱਥੀਂ ਪੱਖਾ ਝੱਲਦੀ, ਠੰਡਾ ਜਲ ਲਿਆ ਕੇ ਬੜੀ ਪ੍ਰੀਤ ਨਾਲ ਚਰਨ ਕਮਲ ਧੁਆਉਂਦੀ ਤੇ ਆਪਣੇ ਦੁਪੱਟੇ ਨਾਲ ਪੂੰਝ ਕੇ ਪ੍ਰਸੰਨ ਹੁੰਦੀ। ਸੇਵਾ ਦਾ ਸਭ ਕਾਰ ਵਿਵਹਾਰ ਆਪਣੇ ਪਤੀ ਹੱਥੀਂ ਖੁਸ਼ੀ-ਖੁਸ਼ੀ ਕਰਦੀ। ਗੁਰੂ ਜੀ ਦੀ ਆਗਿਆ ਅਨੁਸਾਰ ਰਹਿਣ ਲੱਗੀ। ਦੋਹਰਾ। ਆਰਨਤਾ ਦਿਗ ਸਾਧ ਫਟਕ ਜਿਉ ਆਰਨ ਹੈ ਜਾਤ, ਤਿਉ ਸ੍ਰੀ ਗੁਰ ਤਾਪ ਭੈ ਭਈ ਅਧਿਕ ਵਰਦਾਤ। ਸਮਾਂ ਬਤੀਤਿਓ ਕਿਤਕ ਜਬ ਸਾਦੀ ਪਤ ਸੰਜੋਗ, ਗਰਭ ਧਾਰਨ ਕੀਤੋ ਬਹੁਰ ਹਰਖੀ ਉਰ ਹਰ ਸੋਗ। ਭਾਈ ਬਾਲਾ ਜੀ ਅਰਥ ਕਰਕੇ ਸਮਝਾਉਣ ਲੱਗੇ ਕਿ ਹੇ ਸਤਿਗੁਰੂ ਜੀ, ਜਿਵੇਂ ਅੱਗ ਪਾਸ ਸ਼ੁੱਧ ਸੀਸਾ ਅੱਗ ਰੂਪ ਹੋ ਜਾਂਦਾ ਹੈ, ਤਿਵੇਂ ਹੀ ਸ੍ਰੀ ਗੁਰੂ ਜੀ ਦੇ ਪ੍ਰਤਾਪ ਨਾਲ ਮਾਤਾ ਸੁਲੱਖਣੀ ਜੀ ਵੀ ਉੱਤਮ ਦਾਤ ਦੇਣ ਯੋਗ ਹੋ ਗਈ ਅਤੇ ਕੁਝ ਸਮਾਂ ਬਤੀਤ ਹੋਣ ਤੋਂ ਬਾਅਦ ਪਤੀ ਸੰਜੋਗ ਦੁਆਰਾ ਗਰਭ ਧਾਰਨ ਕਰਕੇ ਬਹੁਤ ਪ੍ਰਸੰਨ ਹੋਈ। ਉਸ ਵੇਲੇ ਗੁਰੂ ਜੀ ਦੀ ਉਮਰ ਬੱਤੀ ਸਾਲ ਦੀ ਸੀ, ਜਿਸ ਵੇਲੇ ਸ੍ਰੀ ਚੰਦਰ ਜੀ ਦਾ, ਸਾਹਿਬਜ਼ਾਦਾ ਜੀ ਦਾ ਮਹਾਂਸੁਖ ਦਾਤੇ ਉਪਜੇ। ਇਹ ਖਬਰ ਸੁਣ ਕੇ ਬੇਬੇ ਨਾਨਕੀ ਜੀ ਇਉਂ ਪ੍ਰਸੰਨ ਹੋਏ ਜਿਵੇਂ ਕੰਗਾਲ ਨੂੰ ਨੌ ਨਿਧੀਆਂ ਪਾ ਲਵੇ, ਖਜ਼ਾਨੇ ਪ੍ਰਾਪਤ ਹੋ ਜਾਣ। ਬੇਬੇ ਜੀ ਨੇ ਇਸ ਸੁਭਾਗ ਸਮੇਂ ਪਰ ਖੁਸ਼ੀਆਂ ਦੇ ਸਮਾਨ ਬਣਾਏ, ਗਰੀਬ ਗੁਰਬਿਆਂ ਨੂੰ ਦਾਨ ਦਿੱਤੇ ਔਰ ਕਈ ਭਾਂਤ ਦੇ ਮੰਗਲਾਚਾਰ ਮਨਾਏ। ਉਪਰੰਤ ਬੇਬੇ ਜੀ ਨੇ ਤਲਵੰਡੀ ਖਬਰ ਭੇਜੀ ਕਿ ਤੁਹਾਡਾ ਗ੍ਰਹਿ ਵਿਖੇ ਪੋਤਰਾ ਪ੍ਰਗਟ ਹੋਇਆ ਹੈ। ਇਹ ਸੁਣ ਕੇ ਮਾਤਾ ਤ੍ਰਿਪਤਾ ਜੀ ਤੇ ਮਹਿਤਾ ਕਲਿਆਣ ਦਾਸ ਜੀ ਬੜੇ ਪ੍ਰਸੰਨ ਹੋਏ ਤੇ ਉਸੇ ਵੇਲੇ ਪੋਤਰੇ ਦੇ ਦਰਸ਼ਨ ਦੀ ਇੱਕ ਮਨ ਵਿੱਚ ਲਾਲਸਾ ਪੈਦਾ ਹੋ ਗਈ ਤੇ ਤਿਆਰੀ ਕਰਕੇ ਸੁਲਤਾਨਪੁਰ ਆ ਪਹੁੰਚੇ। ਗੁਰੂ ਜੀ ਨੇ ਮਾਤਾ ਪਿਤਾ ਦਾ ਸਨਮਾਨ ਕਰਕੇ ਅਸੀਸਾਂ ਲਈਆਂ। ਫਿਰ ਪੋਤਰੇ ਦਾ ਮੁਖੜਾ ਦੇਖ ਕੇ ਬੇਅੰਤ ਧਨ ਪਦਾਰਥ ਵੰਡਿਆ। ਥੋੜ੍ਹੇ ਦਿਨ ਮਾਂ ਪਿਓ ਉੱਥੇ ਰਹੇ ਤੇ ਪੁੱਤਰ ਤੇ ਪੋਤਰੇ ਨੂੰ ਮਿਲ ਕੇ ਘਰ ਆ ਗਏ। ਜਦ ਸਾਹਿਬਜ਼ਾਦਾ ਜੀ ਇੱਕ ਸਾਲ ਦੇ ਹੋਏ ਤਾਂ ਕੁੱਲ ਰੀਤੀ ਅਨੁਸਾਰ ਬੜੀ ਖੁਸ਼ੀ ਨਾਲ ਸ੍ਰੀ ਚੰਦ ਜੀ ਦਾ ਨਾਮ ਰੱਖ ਕੇ ਝੱਗਾ ਆਦਿ ਪਾਉਣ ਦਾ ਰਸਮ ਅਦਾ ਕਰਕੇ ਖੁਸ਼ੀਆਂ ਨਾਲ ਰਹਿਣ ਲੱਗੇ। ਸੋ ਗੁਰੂ ਜੀ ਦੇ ਸਾਹਿਬਜ਼ਾਦਾ ਜੀ ਦਾ ਪ੍ਰਕਾਸ਼ ਹੋਇਆ। ਪ੍ਰਕਾਸ਼ ਹੋਣ ਨਾਲ ਰਾਏ ਭੋਏ ਦੀ ਤਲਵੰਡੀ ਵਿਖੇ ਜਿੱਥੇ ਬੇਅੰਤ ਵਧਾਈਆਂ ਵੱਜੀਆਂ, ਬੇਅੰਤ ਸਿੱਖ ਸੰਗਤਾਂ ਨਗਰ ਨਿਵਾਸੀ ਪਹੁੰਚੇ ਨੇ ਵਧਾਈਆਂ ਲੈਣ ਲਈ ਤੇ ਆ ਕੇ ਮਾਤਾ ਤ੍ਰਿਪਤਾ ਜੀ ਨੂੰ, ਮਹਿਤਾ ਕਲਿਆਣ ਦਾਸ ਜੀ ਨੂੰ ਆ ਕੇ ਆਖਦੇ ਨੇ ਕਿ ਮਹਿਤਾ ਜੀ ਤੁਹਾਨੂੰ ਵਧਾਈਆਂ ਹੋਣ, ਮਾਤਾ ਤ੍ਰਿਪਤਾ ਜੀ ਤੁਹਾਨੂੰ ਵਧਾਈਆਂ ਹੋਣ। ਸੋ ਇਸ ਤਰ੍ਹਾਂ ਹਰ ਤਰ੍ਹਾਂ ਦੇ ਗਰੀਬ ਗੁਰਬੇ ਮੰਗਤੇ ਜਨ ਜਿੱਥੇ ਜਿੱਥੇ ਤੱਕ ਖਬਰ ਪਹੁੰਚਦੀ ਹੈ, ਸਭ ਆ ਕੇ ਮਨ ਭਾਉਂਦੀਆਂ ਮੁਰਾਦਾਂ ਪਾਉਂਦੇ ਨੇ ਤੇ ਮਾਤਾ ਜੀ ਪੁੱਛ ਕੇ ਦਾਤਾਂ ਦਿੰਦੇ ਨੇ ਕਿ ਭਾਈ ਕੱਪੜਾ ਲੈਣਾ ਹੈ, ਦਾਣੇ ਲੈਣੇ ਨੇ, ਮਾਇਆ ਲੈਣੀ ਹੈ। ਸੋ ਪੁੱਛ ਕੇ ਬਖਸ਼ਿਸ਼ਾਂ ਕਰਦੇ ਨੇ ਤੇ ਵਧਾਈ ਵਧਾਈਆਂ ਇਹਨਾਂ ਸਾਰਿਆਂ ਤੋਂ ਪ੍ਰਾਪਤ ਕਰਦੇ ਹਨ। ਸੋ ਉੱਥੇ ਜਿੱਥੇ ਸੁਲਤਾਨਪੁਰ ਵਿਖੇ ਵੀ ਬੇਅੰਤ ਵਧਾਈਆਂ ਵੱਜੀਆਂ ਹਨ ਬੇਬੇ ਨਾਨਕੀ ਜੀ ਨੂੰ, ਭਾਈਆ ਜੈ ਰਾਮ ਜੀ ਨੂੰ ਵਧਾਈਆਂ ਦਿੱਤੀਆਂ ਜਾ ਰਹੀਆਂ ਨੇ ਸੁਲਤਾਨਪੁਰ ਦੇ ਨਿਵਾਸੀਆਂ ਵੱਲੋਂ ਕਿ ਬੇਬੇ ਜੀ, ਆਪ ਜੀ ਦੇ ਗ੍ਰਹਿ ਵਿਖੇ ਭਤੀਜੇ ਦਾ ਪ੍ਰਕਾਸ਼ ਹੋਇਆ ਹੈ। ਸੋ ਆਪ ਜੀ ਧੰਨਤਾ ਯੋਗ ਹੋ, ਤੁਹਾਨੂੰ ਵਧਾਈਆਂ ਹੋਣ। ਤਾਂ ਬੇਬੇ ਨਾਨਕੀ ਜੀ ਨੇ ਆਪਣੇ ਖਜ਼ਾਨੇ ਖੋਲ੍ਹ ਦਿੱਤੇ ਗਰੀਬ ਗੁਰਬਿਆਂ ਦੇ ਵਾਸਤੇ ਵਾ ਜੋ ਵੀ ਮੰਗਦੇ ਨੇ, ਅੰਨ, ਧਨ, ਪਦਾਰਥ, ਕੱਪੜਾ, ਲੱਤਾ, ਮਾਇਆ ਇਤਿਆਦਿਕ ਗਰੀਬਾਂ ਨੂੰ ਵੰਡ ਕੇ ਖੁਸ਼ੀਆਂ ਲਈਆਂ। ਉਸ ਨਿਰੰਕਾਰ ਦਾ ਸ਼ੁਕਰੀਆ ਦਾ ਧੰਨਵਾਦ ਕੀਤਾ। ਸੋ ਇਹ ਪ੍ਰਸੰਗ ਬਾਬਾ ਬੁੱਢਾ ਜੀ ਬੇਅੰਤ ਸੰਗਤਾਂ ਸਰਵਣ ਕਰ ਰਹੀਆਂ ਨੇ ਤੇ ਭਾਈ ਬਾਲਾ ਜੀ ਕਹਿਣ ਲੱਗੇ, ਸੱਚੇ ਪਾਤਸ਼ਾਹ ਜੀ, ਇੱਥੇ ਹੀ ਮੈਂ ਆਪ ਜੀ ਤੋਂ ਖਿਮਾ ਮੰਗਦਾ ਹਾਂ ਕਿ ਬੇਅੰਤ ਪ੍ਰਸੰਨਤਾ ਹੋਈ ਹੈ ਦੋਨੇ ਨਗਰਾਂ ਦੇ ਵਿੱਚ, ਤੇ ਨਾਲ ਹੀ ਜੋ ਅਗਲਾ ਪ੍ਰਸੰਗ ਮੈਂ ਆਪ ਜੀ ਨੂੰ ਸਰਵਣ ਕਰਾਵਾਂਗਾ ਸੱਚੇ ਪਾਤਸ਼ਾਹ ਜੀ, ਉਹ ਭਾਈਏ ਭਾਈ ਭਗੀਰਥੀਏ ਨੇ ਭਾਈ ਭਗੀਰਥੀਏ ਨੇ ਜੋ ਸਿੱਖ ਹੋਣਾ ਹੈ। ਸੱਚੇ ਪਾਤਸ਼ਾਹ ਜੀ, ਉਹ ਆਪ ਜੀ ਨੂੰ ਮੈਂ ਸਰਵਣ ਕਰਾਵਾਂਗਾ ਤੇ ਆਪਾਂ ਇਸੇ ਤਰ੍ਹਾਂ ਸਰਵਣ ਕਰਦੇ ਰਹੀਏ। ਸੋ ਗੁਰੂ ਪਾਤਸ਼ਾਹ ਜੀ ਰਹਿਮਤਾਂ ਕਰਨ, ਸੁਣੇ ਵਿਚਾਰਾਂ ਵਿੱਚੋਂ ਕੋਈ ਵਿਚਾਰ ਸਾਡੇ ਹਿਰਦੇ ਵਿੱਚ ਵਸੇ। ਬਣੇ ਰਹੋ ਚੈਨਲ ਦੇ ਨਾਲ ਤੇ ਆਪਾਂ ਰਲ ਮਿਲ ਕੇ ਸਤਿਗੁਰੂ ਜੀ ਦਾ ਇਤਿਹਾਸ ਵਾਚਦੇ ਰਹੀਏ, ਸਰਵਣ ਕਰਦੇ ਰਹੀਏ। ਜੋ ਧੰਨ ਗੁਰੂ ਨਾਨਕ ਦੇਵ ਮਹਾਰਾਜ ਜੀ ਦੀ ਜਨਮ ਕਥਾ ਲੜੀਵਾਰ ਆਰੰਭ ਹੈ, ਸੋ ਸਰਵਣ ਕਰਦੇ ਰਹੀਏ, ਜਨਮ ਸਫਲਾ ਕਰੀਏ। ਭੁੱਲਾਂ ਚੁੱਕਾਂ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।